ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਹਰ ਐਤਵਾਰ ਤੁਹਾਡੇ ਲਈ ਪੇਪਰ ਦੇ ਲੈਵਲ ਦਾ ਇੱਕ ਟੈਸਟ ਤਿਆਰ ਕਰਦੇ ਹੁੰਦੇ ਹਾਂ ਅਤੇ ਪੇਪਰ ਹੀ ਵਾਂਗ ਹੀ ਕਰਦੇ ਹੁੰਦੇ ਹਾਂ। ਪਹਿਲਾਂ ਟਰਾਇਲ ਪੈਰਾ ਬੋਲਦੇ ਹੁੰਦੇ ਹਾਂ, ਫਿਰ ਤੁਹਾਨੂੰ 2.5 ਮਿੰਟ ਦਾ ਪ੍ਰੋਪਰ ਪੈਰਾ, ਫਿਰ 2 ਮਿੰਟ ਦੀ ਖਾਲੀ ਵੀਡੀਓ ਵੀ ਬ੍ਰੇਕ ਮਿਲਦੀ ਹੁੰਦੀ ਜਿਹੜੀ ਪੇਪਰ ਦੇ ਵਿੱਚ, ਫਿਰ 2.5 ਮਿੰਟ ਦਾ ਪੈਰਾ 80 ਸ਼ਬਦ ਪ੍ਰਤੀ ਮਿੰਟ ਦੇ ਹਿਸਾਬ 'ਤੇ ਬੋਲਦੇ ਹੁੰਦੇ ਹਾਂ, ਜਿਵੇਂ ਪੇਪਰ 'ਚ ਬੋਲਿਆ ਜਾਂਦਾ। ਅਤੇ ਇਹਦੀ ਪੰਜਾਬੀ ਤੁਹਾਨੂੰ ਆਪਣੇ ਚੈਨਲ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਂਦੀ ਹੁੰਦੀ ਆ ਅਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਅੱਗੇ, ਤਾਂ ਜੋ ਬੱਚਿਆਂ ਤਾਈਂ ਪਹੁੰਚ ਜੇ, ਲੋੜਵੰਦ ਬੱਚਿਆਂ ਤਾਈਂ। ਅਤੇ ਇੱਕ ਪੇਪਰ ਪੂਪਰ ਦਾ ਗੱਲਾਂ ਕਹਿ ਰਹੇ ਸੀ ਵੀ ਭਾਈ ਪੇਪਰ ਕਦੋਂ ਹੋਣਾ ਇੱਦਾਂ। ਪੇਪਰ ਦਾ ਇਹੀ ਹੈ ਭਾਈ, ਗੱਲ ਇਹ ਸੁਣੀ ਸੀ ਆਪਾਂ ਵੀ 5 ਮਹੀਨੇ ਦੇ ਵਿੱਚ ਕੋਈ ਹਲਚਲ ਹੋਣੀ ਹੈ। ਹੁਣ ਦੇਖੋ ਕੀ ਹਲਚਲ ਹੋਣੀ ਹੈ, ਕੋਈ ਪੰਜਾਬੀ ਦਾ ਪੇਪਰ ਆਊਗਾ ਜਾਂ ਕੋਈ ਇਹ ਜਿਹੜਾ ਪੇ ਕਮਿਸ਼ਨ ਆ ਉਹ ਲਾਗੂ ਹੋਊਗਾ, ਕਿਉਂਕਿ ਜੇ ਉਹ ਲਾਗੂ ਹੋ ਗਿਆ ਫਿਰ ਤਾਂ ਪੇਪਰ ਲੈਣਾ ਬਣਦਾ ਹੀ ਆ। ਉਹੀ ਨਹੀਂ ਲਾਗੂ ਹੋਇਆ ਸੀ ਹਾਲੇ ਤੱਕ। ਅਤੇ ਬਾਕੀ ਚਲੋ ਹੋ ਹੀ ਜਾਣਾ, ਆਪਾਂ ਆਪਣੀ ਤਿਆਰੀ ਰੱਖੋ। ਚਲੋ ਫਿਰ ਤੁਹਾਨੂੰ ਆਪਾਂ ਟਰਾਇਲ ਪੈਰਾ ਬੋਲਦੇ ਹਾਂ ਤਾਂ ਜੋ ਤੁਹਾਡਾ ਹੱਥ ਚੱਲ ਸਕੇ। ਇਹ ਹੱਥ ਚੱਲਣ ਲਈ ਹੁੰਦਾ ਗਾ ਅਤੇ ਰੈਡੀ ਹੋ ਜਾਓ ਉਹਦੇ ਲਈ ਹੁਣ। ਰੈਡੀ। ਅਲਰਟ ਵਿੱਚ 47 ਦਵਾਈਆਂ ਦੇ ਨਮੂਨੇ ਫੇਲ ਹੋਏ, ਜਿਨ੍ਹਾਂ ਵਿੱਚੋਂ 21 ਦਵਾਈਆਂ ਹਿਮਾਚਲ ਵਿੱਚ ਬਣੀਆਂ ਸਨ ਡੰਡੀ। ਸਟੇਟ ਡਰੱਗ ਅਥਾਰਟੀ ਵੱਲੋਂ ਜਾਰੀ ਅਲਰਟ ਵਿੱਚ ਦੇਸ਼ ਭਰ ਵਿੱਚ 56 ਦਵਾਈਆਂ ਦੀ ਗੁਣਵੱਤਾ ਘਟੀਆ ਪਾਈ ਗਈ ਡੰਡੀ। ਇਸ ਵਿੱਚ ਹਿਮਾਚਲ ਵਿੱਚ ਬਣੀਆਂ 17 ਦਵਾਈਆਂ ਸ਼ਾਮਲ ਹਨ ਡੰਡੀ। ਜ਼ਿਆਦਾਤਰ ਦਵਾਈਆਂ ਵਿੱਚ ਧੂੜ ਦੇ ਕਣ ਪਾਏ ਗਏ ਹਨ ਡੰਡੀ। ਇਸ ਦੇ ਨਾਲ ਹੀ ਲੇਬਲਾਂ ਵਿੱਚ ਗਲਤੀਆਂ ਪਾਈਆਂ ਗਈਆਂ ਹਨ ਡੰਡੀ। ਦਵਾਈਆਂ ਨੂੰ ਨਿਰਧਾਰਤ ਮਾਤਰਾ ਵਿੱਚ ਸਮੱਗਰੀ ਨਹੀਂ ਮਿਲਾਈ ਗਈ। ਲਓ ਜੀ, ਤੁਹਾਡਾ ਟਰਾਇਲ ਪੈਰਾ ਸਮਾਪਤ ਹੁੰਦਾ ਅਤੇ ਹੁਣ ਤੁਹਾਨੂੰ ਆਪਾਂ ਪ੍ਰੋਪਰ ਪੈਰਾ ਬੋਲਾਂਗੇ, ਉਹਦੇ ਲਈ ਤੁਸੀਂ ਰੈਡੀ ਹੋ ਜਾਓ। ਸ਼ਬਦਾਂ ਦਾ ਕੋਈ ਜ਼ਿਆਦਾ ਨਹੀਂ ਹੁੰਦਾ। ਕਿਸੇ ਨੇ ਪੈਰ 'ਚ ਪਾ ਲਏ ਰਾਰੇ ਜਾਂ ਪੈਰ 'ਚ ਹਾਹੇ, ਇਹ ਵੀ ਪੁੱਛਦੇ ਰਹਿੰਦੇ ਆ ਬੱਚੇ। ਉਹਨਾਂ ਦਾ ਮੀਨਿੰਗ ਨਹੀਂ ਬਦਲਦਾ ਹੁੰਦਾ, ਪੈਰ 'ਚ ਪਾਈਏ ਆਪਾਂ ਚਾਹੇ ਪੂਰਾ ਪਾਈਏ। ਬਸ ਇਹੀ ਹੁੰਦਾ ਵੀ ਉਹ ਸ਼ਬਦ ਦੀ ਗਲਤੀ ਹੈ ਜਿਹਦਾ ਮੀਨਿੰਗ ਬਦਲਦਾ, ਜਿਹਦਾ ਮੀਨਿੰਗ ਨਹੀਂ ਬਦਲਦਾ ਉਹਦੀ ਕੋਈ ਗਲਤੀ ਨਹੀਂ ਹੁੰਦੀ, ਉਹ ਆਪਾਂ ਕਿਸੇ ਵੀ ਤਰੀਕੇ ਪਾ ਸਕਦੇ ਹਾਂ। ਚਲੋ ਹੁਣ ਬਹੁਤ ਵਧੀਆ ਪੇਪਰ ਆ ਅਤੇ ਆਸ ਆ ਸਾਰੇ ਵਧੀਆ ਕਰੋਗੇ। ਰੈਡੀ ਹੋ ਜਾਓ ਉਹਦੇ ਲਈ ਹੁਣ।
ਰੈਡੀ? ਉਹ ਮਨੋ-ਮਨੀਂ ਸੋਚਣ ਲੱਗੀ ਕਿ ਮੇਰੀ ਇਹ ਛੋਟੀ ਜਿਹੀ ਲਾਡੋ ਵਿਆਹ ਪਿੱਛੋਂ ਕਿੰਨੀ ਸਿਆਣੀ ਹੋ ਗਈ ਹੈ ਡੰਡੀ। ਪਹਿਲਾਂ ਤਾਂ ਇਹਦਾ ਇਹਨਾਂ ਚੀਜ਼ਾਂ ਤੋਂ ਜੀਅ ਨਹੀਂ ਸੀ ਭਰਦਾ ਡੰਡੀ। ਵੈਸ਼ਾਲੀ ਵੱਲ ਪਿਆਰ ਨਾਲ ਵੇਖਦਿਆਂ ਮਾਂ ਨੇ ਕਿਹਾ, ਬੇਟੀ ਇਸ ਵਿੱਚ ਤੇਰੇ ਸਹੁਰਿਆਂ ਲਈ ਵੀ ਬਣਾ ਕੇ ਰੱਖੇ ਹਨ। ਹੁਣ ਤਿਉਹਾਰ ਪਿੱਛੋਂ ਸਹੁਰੇ ਜਾਵੇਂਗੀ ਤਾਂ ਘਰ ਦੀਆਂ ਬਣੀਆਂ ਚੀਜ਼ਾਂ ਹੀ ਚੰਗੀਆਂ ਲੱਗਦੀਆਂ ਹਨ ਡੰਡੀ। ਮਾਂ ਦੀ ਗੱਲ ਸੁਣ ਕੇ ਭਾਬੀ ਨੇ ਵੀ ਕਿਹਾ, ਹਾਂ ਵੈਸ਼ਾਲੀ ਦੀਦੀ ਸਾਡੇ ਤਿਉਹਾਰਾਂ ਦੀ ਤਾਂ ਗੱਲ ਹੀ ਵੱਖਰੀ ਹੁੰਦੀ ਹੈ ਡੰਡੀ। ਜੇ ਆਪਾਂ ਇਹ ਚੀਜ਼ਾਂ ਘਰੇ ਹੀ ਬਣਾਵਾਂਗੇ ਤਾਂ ਅੱਜਕੱਲ੍ਹ ਦੇ ਬੱਚਿਆਂ ਨੂੰ ਸਾਡੀ ਪਰੰਪਰਾ ਅਤੇ ਸੰਸਕ੍ਰਿਤੀ ਬਾਰੇ ਕਿਵੇਂ ਪਤਾ ਲੱਗੇਗਾ ਪ੍ਰਸ਼ਨ ਚਿੰਨ੍ਹ। ਪੀਜ਼ਾ ਬਰਗਰ ਦੇ ਜ਼ਮਾਨੇ ਵਿੱਚ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਦੱਸਣਾ ਬਹੁਤ ਜ਼ਰੂਰੀ ਹੈ ਡੰਡੀ। ਹਾਂ ਭਾਬੀ ਤੁਸੀਂ ਸਹੀ ਕਹਿ ਰਹੇ ਹੋ ਡੰਡੀ। ਰਾਜੀਵ ਨੂੰ ਵੀ ਇਹ ਤਿਉਹਾਰ ਬਹੁਤ ਪਸੰਦ ਹਨ ਡੰਡੀ। ਉਹਨਾਂ ਨੂੰ ਤਾਂ ਪਤੰਗ ਉਡਾਉਣ ਦਾ ਵੀ ਬੜਾ ਸ਼ੌਕ ਹੈ ਡੰਡੀ। ਇਹ ਗੱਲਾਂ ਕਹਿੰਦੇ-ਕਹਿੰਦੇ ਵੈਸ਼ਾਲੀ ਦੇ ਚਿਹਰੇ ਉੱਤੇ ਵੱਖਰੀ ਹੀ ਰੌਣਕ ਆ ਗਈ ਡੰਡੀ। ਉਹ ਦੀ ਗੱਲ ਸੁਣ ਕੇ ਭਾਬੀ ਨੇ ਕਿਹਾ, ਹਾਂ ਜਵਾਈ ਜੀ ਦੇ ਨਾਲ ਮਾਘੀ ਦਾ ਤਿਉਹਾਰ ਮਨਾਉਣ ਦਾ ਸਾਡਾ ਸਭ ਦਾ ਪਹਿਲਾ ਮੌਕਾ ਹੈ ਡੰਡੀ। ਤਾਂ ਫਿਰ ਤਿਆਰੀ ਵੀ ਸ਼ਾਨਦਾਰ ਹੋਣੀ ਚਾਹੀਦੀ ਹੈ ਨਾ ਡੰਡੀ। ਵੇਖੋ ਤੁਹਾਡੇ ਭਰਾ ਜੀ।
ਹਾਂਜੀ, ਰੈਡੀ ਹੋ ਜਾਓ। ਰੈਡੀ। ਗੁਰੂ ਜੀ ਨੇ ਇਸ ਕੰਮ ਨੂੰ ਪੂਰੀ ਮਿਹਨਤ ਅਤੇ ਲਗਨ ਨਾਲ ਨਿਭਾਇਆ ਡੰਡੀ। ਉਹ ਮਿੱਠਾ ਬੋਲਦੇ, ਪੂਰਾ ਤੋਲਦੇ ਅਤੇ ਹਰ ਛੋਟੇ ਵੱਡੇ ਨਾਲ ਇੱਕੋ ਜਿਹਾ ਚੰਗਾ ਵਰਤਾਓ ਕਰਦੇ ਡੰਡੀ। ਲੋਕੀ ਉਹਨਾਂ ਉੱਤੇ ਬਹੁਤ ਖੁਸ਼ ਸਨ ਡੰਡੀ। ਉਹਨਾਂ ਤੋਂ ਪਹਿਲਾਂ ਮੋਦੀਖਾਨੇ ਵਿੱਚ ਕੁਝ ਲੋਕਾਂ ਨਾਲ ਬਹੁਤ ਮਾੜਾ ਵਰਤਾਓ ਕੀਤਾ ਜਾਂਦਾ ਸੀ ਅਤੇ ਲੋਕਾਂ ਦੀਆਂ ਬਹੁਤ ਸ਼ਿਕਾਇਤਾਂ ਸਨ ਡੰਡੀ। ਇਸ ਤੋਂ ਛੁੱਟ ਮੋਦੀਖਾਨੇ ਵਿੱਚ ਘਪਲਾ ਵੀ ਕਾਫੀ ਹੁੰਦਾ ਰਹਿੰਦਾ ਸੀ ਡੰਡੀ। ਨਿੱਜੀ ਜ਼ਿੰਦਗੀ ਵਿੱਚ ਉਹ ਪਹਿਰ ਰਾਤ ਰਹਿੰਦਿਆਂ ਉੱਠਦੇ ਅਤੇ ਬੇਈਂ ਨਦੀ ਉੱਤੇ ਜਾ ਇਸ਼ਨਾਨ ਕਰਦੇ ਡੰਡੀ। ਫਿਰ ਕੰਢੇ ਉੱਤੇ ਬੈਠ ਕੇ ਭਜਨ ਬੰਦਗੀ ਵਿੱਚ ਜੁੜ ਜਾਂਦੇ, ਜਿੱਥੇ ਹੁਣ ਗੁਰਦੁਆਰਾ ਬੇਰ ਸਾਹਿਬ ਹੈ ਡੰਡੀ। ਫਿਰ ਸਾਰਾ ਦਿਨ ਆਪਣਾ ਕਾਰ ਵਿਹਾਰ ਕਰਦਿਆਂ ਹੀ ਕਰਤਾਰ ਵਿੱਚ ਵੀ ਉਹਨਾਂ ਦਾ ਚਿੱਤ ਲੱਗਾ ਰਹਿੰਦਾ ਡੰਡੀ। ਇੱਕ ਦਿਨ ਇੱਕ ਸਾਧੂ ਆਟਾ ਖਰੀਦਣ ਆਇਆ ਡੰਡੀ। ਆਪ ਤੱਕੜੀ ਫੜ ਕੇ ਤੋਲਣ ਲੱਗ ਪਏ ਡੰਡੀ। ਜਦ 12 ਧਾਰਨਾਂ ਤੋਂ ਪਿੱਛੋਂ 13ਵੀਂ ਉੱਤੇ ਆਏ ਤਾਂ ਸੁਰਤ ਪਰਮਾਤਮਾ ਨਾਲ ਐਸੀ ਜੁੜੀ ਕਿ ਤੇਰਾ ਹਾਂ ਤੇਰਾ ਕਰਦੇ 13 ਉੱਤੇ ਹੀ ਅਟਕੇ ਰਹੇ ਅਤੇ ਧਾਰਨਾ ਤੋਲੀ ਗਏ ਡੰਡੀ। ਸਾਧੂ ਬੜਾ ਹੈਰਾਨ ਹੋਇਆ ਅਤੇ ਪੁੱਛਣ ਲੱਗਾ ਕਿ ਇਸ ਤਰ੍ਹਾਂ ਤੋਲਣ ਨਾਲ ਮੋਦੀਖਾਨਾ ਕਿਵੇਂ ਵਸੇਗਾ ਡੰਡੀ। ਗੁਰੂ ਜੀ ਨੇ ਉੱਤਰ ਦਿੱਤਾ ਕਿ ਉਸ ਦੇ ਨਾਂ ਵਿੱਚ ਤੇਰਾ ਤੇਰਾ ਕਹਿਣ ਵਿੱਚ ਹੀ ਬਰਕਤ ਪੈਂਦੀ ਹੈ ਡੰਡੀ। ਸਾਰਾ ਸੰਸਾਰ ਮੇਰਾ ਮੇਰਾ ਕਰਕੇ ਹੀ ਖੁਆਰ ਹੋ ਰਿਹਾ।